ਨਮਸਕਾਰ, ਤੁਸੀਂ ਦੇਖ ਰਹੇ ਹੋ ਰੌਣਕ ਪੰਜਾਬ ਦੀ ਚੌਵੀ ਤੇ ਮੈਂ ਤੇਜਿੰਦਰ ਵਰਲੀ ਲੈ ਕੇ ਆਇਆ ਹਾਂ ਪ੍ਰੋਗਰਾਮ ਇੱਕ ਖਾਸ ਖਬਰ ਮੇਰੀ ਨਜ਼ਰ। ਅੱਜ ਦੀ ਖਾਸ ਖਬਰ ਡਾਕਟਰ ਕੁਲਦੀਪ ਸਿੰਘ ਹੋਰਾਂ ਦੀ ਲਿਖੀ ਹੋਈ ਹੈ ਤੇ ਜਿਹੜੀ ਪੰਜਾਬੀ ਟ੍ਰਿਬਿਊਨ ਦੇ ਐਡੀਟੋਰੀਅਲ ਪੰਨੇ ਤੇ ਛਪੀ ਹੈ। ਉਹਨਾਂ ਨੇ ਉਸ ਵਿਵਾਦ ਬਾਰੇ ਖੁੱਲ੍ਹ ਕੇ ਹਿਸਟੋਰੀਕਲ ਪ੍ਰਸੰਗ 'ਚ ਗੱਲਾਂ ਕੀਤੀਆਂ ਨੇ, ਜਿਹੜੀਆਂ ਗੱਲਾਂ ਵਾਈਸ ਚਾਂਸਲਰ ਸਾਹਿਬ ਦੀ ਨਿਯੁਕਤੀ ਨੂੰ ਲੈ ਕੇ ਅੱਜ ਦੇਸ਼ ਵਿੱਚ ਵਿਵਾਦ ਦਾ ਮੁੱਦਾ ਬਣ ਰਹੀਆਂ ਨੇ। ਉਹਨਾਂ ਨੇ ਆਪਣੇ ਲੇਖ ਵਿੱਚ ਲਿਖਿਆ ਹੈ, ਉਹ ਸ਼ਖਸੀਅਤ ਜਿਸ ਦੇ ਅੰਦਰ ਅਕਾਦਮਿਕ ਆਜ਼ਾਦੀ ਦੀ ਸਮਰੱਥਾ ਸਮੋਈ ਹੋਵੇ, ਭਾਵ ਜੋ ਸੱਚ ਨੂੰ ਸੱਚ ਕਹਿਣ ਦਾ ਜੇਰਾ ਕਰਦਾ ਹੋਵੇ, ਉਸ ਦੇ ਸਿਧਾਂਤਾਂ ਵਿੱਚ ਪ੍ਰਬੰਧਕੀ ਕੁਸ਼ਲਤਾ ਵਿੱਚ ਨਿਪੁੰਨਤਾ ਹੋਵੇ, ਉਹ ਯੂਨੀਵਰਸਿਟੀ ਵਿੱਚ ਅਕਾਦਮਿਕ ਸਥਾਪਿਤ ਕਰਨ ਦੀ ਲਈ ਪ੍ਰਤੀਬੱਧ ਹੋਵੇ, ਉਸ ਵਿੱਚ ਅਕਾਦਮਿਕ ਭਾਈਚਾਰੇ ਦੀਆਂ ਗਤੀਵਿਧੀਆਂ ਨੂੰ ਵਿਕਸਿਤ ਕਰਨ ਦੀ ਸਮਰੱਥਾ ਹੋਵੇ, ਉਸ ਦੀ ਚੋਣ ਇਸ ਆਧਾਰ ਤੇ ਹੋਣੀ ਚਾਹੀਦੀ ਹੈ। ਇਹ ਸ਼ਬਦ ਕੋਠਾਰੀ ਕਮਿਸ਼ਨ ਦੇ ਪੰਨਾ ਨੰਬਰ ਛੇ ਸੌ ਇਕਾਹਠ ਅਤੇ ਪੈਰਾ ਨੰਬਰ ਤੇਰਾਂ ਪੁਆਇੰਟ ਬੱਤੀ ਤੇ ਵਾਈਸ ਚਾਂਸਲਰ ਸਾਹਿਬ ਦੀ ਨਿਯੁਕਤੀ ਸੰਬੰਧੀ ਦਰਜ ਕੀਤੇ ਗਏ ਹਨ। ਇਸ ਤੋਂ ਪਹਿਲਾਂ ਡਾਕਟਰ ਐਸ ਰਾਧਾ ਕ੍ਰਿਸ਼ਨ ਉਚੇਰੀ ਸਿੱਖਿਆ ਕਮਿਸ਼ਨ ਵਿੱਚ ਸਪਸ਼ਟ ਦਰਜ ਕੀਤਾ ਗਿਆ ਸੀ ਕਿ ਵਾਈਸ ਚਾਂਸਲਰ ਦੀ ਨਿਯੁਕਤੀ ਕਰਦੇ ਸਮੇਂ ਅਕਾਦਮਿਕ ਖੇਤਰ ਦੀਆਂ ਉਹ ਸ਼ਖਸੀਅਤਾਂ ਜੋ ਖੋਜ ਅਤੇ ਅਧਿਆਪਨ ਦੇ ਖੇਤਰ ਵਿੱਚ ਰੁੱਝੀਆਂ ਰਹਿੰਦੀਆਂ ਹਨ ਅਤੇ ਸਮੁੱਚਾ ਅਕਾਦਮਿਕ ਭਾਈਚਾਰਾ ਉਹਨਾਂ ਉੱਪਰ ਨਾਜ਼ ਕਰਦਾ ਹੋਵੇ, ਉਸ ਨੂੰ ਹੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਨਿਯੁਕਤ ਕੀਤਾ ਜਾਵੇ। ਇਸ ਕਮਿਸ਼ਨ ਨੇ ਨਾ ਤਾਂ ਇੱਥੋਂ ਤੱਕ ਕਿਹਾ ਆ ਕਿ ਜਿਸ ਤਰ੍ਹਾਂ ਯੂਕੇ, ਅਮਰੀਕਾ, ਜਰਮਨੀ ਦੀਆਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਾਂ ਦੀ ਚੋਣ ਕੀਤੀ ਜਾਂਦੀ ਹੈ, ਜਿਸ ਵਿੱਚ ਸਮੁੱਚੀ ਅਧਿਆਪਨ ਫੈਕਲਟੀ, ਸਾਬਕਾ ਵਿਦਿਆਰਥੀ, ਮੌਜੂਦਾ ਵਿਦਿਆਰਥੀ ਤੇ ਸਮਾਜ ਦੇ ਖੋਜ ਕਾਰਜਾਂ ਵਿੱਚ ਕੰਮ ਕਰਨ ਵਾਲੇ ਕਾਮੇ ਸਾਂਝੀ ਸਹਿਮਤੀ ਤੇ ਰਾਏ ਦੇ ਆਧਾਰ ਤੇ ਵਾਈਸ ਚਾਂਸਲਰ ਦੀ ਨਿਯੁਕਤੀ ਕਰਦੇ ਹਨ। ਕਮਿਸ਼ਨਾਂ ਅਤੇ ਰਿਪੋਰਟਾਂ ਨੂੰ ਦਰਕਨਾਰ ਕਰਦੇ ਕੌਮੀ ਸਿੱਖਿਆ ਨੀਤੀ ਵੀਹ ਸੌ ਵੀਹ ਨੂੰ ਉਚੇਰੀ ਸਿੱਖਿਆ ਵਿੱਚ ਲਾਗੂ ਕਰਨ ਹਿੱਤ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਨੇ ਨਵਾਂ ਡਰਾਫਟ ਅਧਿਆਪਕਾਂ ਦੀ ਨਿਯੁਕਤੀ ਤੋਂ ਲੈ ਕੇ ਤਰੱਕੀਆਂ ਤੱਕ, ਇੱਥੋਂ ਤੱਕ ਕਿ ਵਾਈਸ ਚਾਂਸਲਰ ਦੀ ਨਿਯੁਕਤੀ ਲਈ ਕਿਹੜੇ-ਕਿਹੜੇ ਪੈਮਾਨੇ ਬਣਾਏ ਜਾਣ, ਉਹ ਜਾਰੀ ਕਰ ਦਿੱਤਾ ਹੈ, ਜਿਸ ਵਿੱਚ ਸਪਸ਼ਟ ਦਰਜ ਹੈ ਕਿ ਹੁਣ ਵਾਈਸ ਚਾਂਸਲਰਾਂ ਦੀ ਨਿਯੁਕਤੀ ਲਈ ਗਵਰਨਰ ਦੀ ਭੂਮਿਕਾ ਅਹਿਮ ਹੋਵੇਗੀ। ਉਸ ਦੇ ਨਾਲ ਹੀ ਉਚੇਰੀ ਸਿੱਖਿਆ ਲਈ ਬਣਨ ਵਾਲੀ ਨਵੀਂ ਗਵਰਨਿੰਗ ਕੌਂਸਲ ਜਾਂ ਹੁਣ ਤੱਕ ਚੱਲ ਰਹੀ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦਾ ਇੱਕ ਨੁਮਾਇੰਦਾ ਤੇ ਤੀਜਾ ਨੁਮਾਇੰਦਾ ਰਾਜ ਦੀ ਇੱਛਾ ਅਨੁਸਾਰ ਹੋਵੇਗਾ। ਉਪਰੋਕਤ ਤਿੰਨੇ ਧਿਰਾਂ ਵਾਈਸ ਚਾਂਸਲਰ ਦੀ ਨਿਯੁਕਤੀ ਲਈ ਸਾਰਾ ਕਾਰ ਵਿਹਾਰ ਕਰਨਗੀਆਂ, ਪਰ ਰਾਜ ਸਰਕਾਰ ਦੀ ਭੂਮਿਕਾ ਨਾ ਮਾਤਰ ਬਣ ਕੇ ਰਹਿ ਗਈ ਹੈ, ਬਲਕਿ ਸਿੱਧੇ ਰੂਪ ਵਿੱਚ ਕੇਂਦਰ ਰਾਹੀਂ ਹੀ ਵਾਈਸ ਚਾਂਸਲਰ, ਜਿਸ ਨੂੰ ਸਾਬਕਾ ਕੇਂਦਰੀ ਵਿੱਤ ਮੰਤਰੀ ਇੱਕ ਕਿਸਮ ਨਾਲ ਵਾਇਸ ਰਾਏ ਹੀ ਕਹਿੰਦੇ ਨੇ, ਨਿਯੁਕਤ ਕੀਤਾ ਜਾਵੇਗਾ। ਇਸ ਨਿਯੁਕਤੀ ਵਿੱਚ ਉਸ ਦੇ ਖੋਜ ਤੇ ਅਧਿਆਪਨ ਖੇਤਰ ਨੂੰ ਛੱਡ ਕੇ ਕਿਸੇ ਵੀ ਹੋਰ ਖੇਤਰ ਜੋ ਕਾਰਪੋਰੇਟ ਘਰਾਣਿਆਂ ਜਾਂ ਉਸ ਕਿਸਮ ਦੀ ਸੋਚ ਦੀ ਪ੍ਰਤੀਨਿਧਤਾ ਕਰਦਾ ਹੋਵੇ, ਵਾਈਸ ਚਾਂਸਲਰ ਵਾਇਸ ਰਾਏ ਨਿਯੁਕਤ ਹੋ ਸਕਦਾ ਹੈ। ਇਸ ਕਿਸਮ ਦੀ ਵਕਾਲਤ ਕਿਸੇ ਵੀ ਦੁਨੀਆ ਦੀ ਉਚੇਰੀ ਸਿੱਖਿਆ ਦੇ ਇਤਿਹਾਸ ਵਿੱਚ ਨਹੀਂ ਮਿਲਦੀ। ਅਕਾਦਮਿਕ ਖੇਤਰ ਵਿਚਲੀ ਅਸਲ ਸ਼ਕਤੀ ਜੋ ਉਸ ਦੇ ਖੋਜ ਅਧਿਐਨ ਵਾਸਤੇ ਅਧਿਆਪਕ ਹੁੰਦੇ ਹਨ, ਉਹਨਾਂ ਨੂੰ ਪਰੇ ਕਰਕੇ ਉਹਨਾਂ ਉੱਪਰ ਜਿਸ ਕਿਸਮ ਦੀ ਲੀਡਰਸ਼ਿਪ ਸਥਾਪਿਤ ਕਰ ਦਿੱਤੀ ਜਾਵੇ। ਹਾਲਾਂਕਿ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਉੱਚ ਸਿੱਖਿਆ ਬਾਰੇ ਦਿਸ਼ਾ ਨਿਰਦੇਸ਼ ਜਾਰੀ ਕਰਦਿਆਂ ਕਿਹਾ ਸੀ ਕਿ ਯੂਨੀਵਰਸਿਟੀਆਂ ਅਜਿਹੇ ਕੇਂਦਰ ਹੋਣਗੇ ਜਿੱਥੇ ਬੌਧਿਕ ਪੱਧਰ 'ਤੇ ਵਾਦ ਵਿਵਾਦ ਰਾਹੀਂ ਨਵੀਆਂ ਲੀਡਰਸ਼ਿਪਾਂ ਵਿਗਿਆਨ, ਸਾਹਿਤ, ਰਾਜਨੀਤੀ, ਸੱਭਿਆਚਾਰ ਦੇ ਖੇਤਰ ਉਤਪੰਨ ਹੋਣਗੀਆਂ। ਇਸ ਸਭ ਕੁਝ ਅਜੋਕੀ ਕੌਮੀ ਸਿੱਖਿਆ ਨੀਤੀ ਵੀਹ ਸੌ ਵੀਹ ਦੀ ਨਵੀਂ ਪਿਰਤ ਵਾਈਸ ਚਾਂਸਲਰਾਂ ਦੀ ਨਿਯੁਕਤੀ ਕਰਨ ਦੇ ਸਵਾਲ ਉੱਪਰ ਸਾਹਮਣੇ ਆ ਰਹੀ ਹੈ। ਹਾਲਾਂਕਿ ਇਸ ਨੀਤੀ ਨੂੰ ਜਾਰੀ ਕਰਦੇ ਸਮੇਂ ਰਾਜ ਸਰਕਾਰਾਂ ਨੂੰ ਪੁੱਛਿਆ ਤੱਕ ਨਹੀਂ ਗਿਆ। ਹਕੀਕਤ ਵਿੱਚ ਫੈਡਰਲਿਜ਼ਮ ਦਾ ਸਵਾਲ ਬੁਰੀ ਤਰ੍ਹਾਂ ਅਜੋਕੀ ਕੇਂਦਰੀ ਹਕੂਮਤ ਨੇ ਉਠਾ ਹੀ ਦਿੱਤਾ ਹੈ। ਕੁਝ ਸਰਕਾਰਾਂ, ਜਿਨ੍ਹਾਂ ਵਿੱਚ ਤਾਮਿਲਨਾਡੂ, ਕੇਰਲਾ, ਪੱਛਮੀ ਬੰਗਾਲ ਅਜਿਹੇ ਲਗਾਤਾਰ ਆਪਣੇ ਗਵਰਨਰਾਂ ਦੇ ਖਿਲਾਫ ਵਾਈਸ ਚਾਂਸਲਰ ਦੀ ਨਿਯੁਕਤੀ ਦੇ ਸਵਾਲ ਤੇ ਦਸਤ ਪੰਜਾ ਲੈ ਰਹੇ ਹਨ, ਪਰੰਤੂ ਪੰਜਾਬ ਸਰਕਾਰ ਇਸ ਮਾਮਲੇ ਤੇ ਅਜੇ ਤੱਕ ਘੇਸਲ ਮਾਰੀ ਬੈਠੀ ਹੈ। ਇਸ ਤੋਂ ਵੀ ਮਾੜੀ ਸਥਿਤੀ ਹੈ ਕਿ ਮਹੀਨਿਆਂ ਤੋਂ ਵਾਈਸ ਚਾਂਸਲਰ ਤੋਂ ਬਿਨਾਂ ਚੱਲ ਰਹੀਆਂ ਯੂਨੀਵਰਸਿਟੀਆਂ ਦਾ ਅਧਿਆਪਨ ਅਮਲਾ ਵੀ ਹਰਕਤਹੀਣ ਹੋਇਆ ਪਿਆ ਹੈ। ਸਮੇਂ ਦੀ ਵਿਡੰਬਣਾ ਇਹ ਹੈ ਕਿ ਦਹਾਕਿਆਂ ਤੋਂ ਰਾਜਾਂ ਦੀਆਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਾਂ ਦੀ ਨਿਯੁਕਤੀ ਸਮੇਂ ਦੀਆਂ ਹਕੂਮਤਾਂ ਆਪਣੇ ਲੋੜਾਂ ਅਤੇ ਇੱਛਾਵਾਂ ਅਨੁਸਾਰ ਕਰਦੀਆਂ ਰਹੀਆਂ ਹਨ, ਜਿਸ ਨਾਲ ਅਕਾਦਮਿਕ ਖੇਤਰ ਦੀ ਰੀੜ੍ਹ ਦੀ ਹੱਡੀ ਪਹਿਲਾਂ ਹੀ ਬੁਰੀ ਤਰ੍ਹਾਂ ਸੰਕਟਗ੍ਰਸਤ ਹੈ। ਅਕਾਦਮਿਕ ਆਜ਼ਾਦੀ ਦੇ ਸਵਾਲ ਤੇ ਜਿਸ ਕਿਸਮ ਨਾਲ ਆਜ਼ਾਦ ਸੋਚਣੀ ਵਾਲੇ ਡਾਕਟਰ ਅਮਰੀਕ ਸਿੰਘ ਵਾਈਸ ਚਾਂਸਲਰ ਨੂੰ ਰਾਜਨੀਤਿਕ ਦਾਦਾਗਿਰੀ ਦੇ ਦਾ ਸਾਹਮਣਾ ਕਰਨਾ ਪਿਆ, ਉਹਨਾਂ ਦਾ ਵਰ੍ਹਾ ਉੱਨੀ ਸੌ ਚੁਰਾਸੀ ਵਿੱਚ ਛੇ ਸੌ ਬਾਹਠ ਪੰਨਿਆਂ ਦੀ ਪੁਸਤਕ ਮੁੱਲਵਾਨ ਪੁਸਤਕ ਮੰਨੀ ਜਾਂਦੀ ਹੈ। ਮੈਂ ਇਹ ਸਮੱਸਿਆ ਸਹੇੜੀ ਜਦੋਂ ਮੈਂ ਵਾਈਸ ਚਾਂਸਲਰ ਦੇ ਤੌਰ ਤੇ ਕਾਰਜ ਕਰਦਾ ਸੀ। ਇੱਥੋਂ ਤੱਕ ਮੈਨੂੰ ਵਿੱਚ ਵਿਚਾਲੇ ਹੀ ਛੱਡ ਕੇ ਜਾਣਾ ਪਿਆ। ਉਹਨਾਂ ਸਪਸ਼ਟ ਤੌਰ ਤੇ ਸੰਕਟਗ੍ਰਸਤ ਹੋ ਰਹੀ ਹੋ ਚੁੱਕੀਆਂ ਤੇ ਹੋਣ ਜਾ ਰਹੀਆਂ ਰਾਜਾਂ ਦੀਆਂ ਯੂਨੀਵਰਸਿਟੀਆਂ ਬਾਰੇ ਇੱਕ ਭਵਿੱਖਬਾਣੀ ਕਰ ਦਿੱਤੀ ਸੀ ਕਿ ਹੁਣ ਜਿਹੜਾ ਵੀ ਵਾਈਸ ਚਾਂਸਲਰ ਬਣਨਾ ਚਾਹੁੰਦਾ, ਉਹ ਸੋਚ ਕੇ ਇਸ ਖੇਤਰ ਵਿੱਚ ਆਵੇ ਕਿ ਉਹ ਸਪਸ਼ਟ ਲਿਖਦੇ ਹਨ ਕਿ ਪੰਜਾਬ ਦੀ ਰੂਹੇ ਰਵਾਂ ਵਿੱਚ ਨਵੀਂ ਦਿਸ਼ਾ ਪ੍ਰਦਾਨ ਕਰਨਾ ਚਾਹੁੰਦਾ ਸੀ, ਕਿਉਂਕਿ ਕਈ ਦਹਾਕੇ ਮੈਂ ਦੁਨੀਆ ਦੀ ਵੱਡੀਆਂ ਯੂਨੀਵਰਸਿਟੀਆਂ ਲਈ ਸਿੱਖਿਆ ਅਤੇ ਹਰੇਕ ਕਿਸਮ ਨਾਲ ਜੋ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੇ ਜੋ ਕਾਇਦੇ ਕਾਨੂੰਨ ਬਣਦੇ ਹਨ, ਉਹਨਾਂ ਵਿੱਚ ਭਾਈਵਾਲ ਰਿਹਾ, ਪਰੰਤੂ ਖੁਦ ਵਾਈਸ ਚਾਂਸਲਰ ਬਣ ਕੇ ਬੁਰੀ ਤਰ੍ਹਾਂ ਫੇਲ ਹੋਇਆ। ਇਸ ਨੂੰ ਮੈਂ ਅਜੋਕੀ ਉਚੇਰੀ ਸਿੱਖਿਆ ਸੰਕਟ ਸਮਝਦਾ ਹੀ ਹਾਂ, ਪਰੰਤੂ ਭਵਿੱਖ ਵੀ ਮੈਨੂੰ ਕੋਈ ਚੰਗਾ ਦਿਖਾਈ ਨਹੀਂ ਦੇ ਰਿਹਾ। ਇੰਜ ਹੀ ਵਾਪਰਿਆ। ਅਜਿਹੇ ਸੰਕਟਗ੍ਰਸਤ ਦੌਰ ਵਿੱਚ ਰਾਜਾਂ ਦੀਆਂ ਯੂਨੀਵਰਸਿਟੀਆਂ ਵਿੱਚ ਵਾਈਸ ਚਾਂਸਲਰ ਲੱਗਣ ਅਤੇ ਲਗਾਉਣ ਦੀ ਦੌੜ ਸਿਆਸੀ ਆਕਿਆਂ ਤੱਕ ਸੀਮਤ ਹੋ ਗਈ ਹੈ। ਪਹਿਲਾਂ ਇਹ ਸਿਆਸੀ ਆਕੇ ਯੂਨੀਵਰਸਿਟੀ ਵਿੱਚ ਬੈਠਦੇ ਸਨ, ਹੁਣ ਇਹ ਦਿੱਲੀ ਦਰਬਾਰ ਵਿੱਚ ਹੋਣਗੇ। ਇਹ ਪੂਰੀ ਤਰ੍ਹਾਂ ਕੇਂਦਰੀ ਸਤ੍ਹਾ ਦੇ ਕੰਟਰੋਲ ਵਿੱਚ ਨਵੇਂ ਡਰਾਫਟ ਰਾਹੀਂ ਚਲਾ ਗਿਆ ਹੈ। ਹਾਲਾਂਕਿ ਜਦੋਂ ਕੋਠਾਰੀ ਕਮਿਸ਼ਨ ਉੱਨੀ ਸੌ ਚੌਂਹਠ ਤੋਂ ਛਿਆਹਠ ਵਿੱਚ ਸਪਸ਼ਟ ਦਰਜ ਕੀਤਾ ਗਿਆ ਸੀ ਕਿ ਕੋਈ ਵੀ ਅਤੇ ਕਿਸੇ ਵੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਦਿੱਲੀ ਪੈਟਰਨ ਤੇ ਨਹੀਂ ਲੱਗਣਾ ਚਾਹੀਦਾ, ਭਾਵ ਉਸ ਸਮੇਂ ਤਾਕਤ ਦਾ ਕੇਂਦਰ ਸੀ, ਉਸ ਨੂੰ ਰੋਕਣ ਵਾਸਤੇ ਸਪਸ਼ਟ ਵਾਈਸ ਚਾਂਸਲਰਾਂ ਦੀ ਨਿਯੁਕਤੀ ਲਈ ਨੈਤਿਕ ਕੋਡ ਆਫ ਕੰਡਕਟ ਤੈਅ ਕੀਤੇ ਗਏ ਸਨ, ਜਿਹੜੇ ਉਸ ਵੇਲੇ ਦਾ ਨਾਮਵਰ ਸਿੱਖਿਆ ਸ਼ਾਸਤਰੀ ਅਤੇ ਵਿਗਿਆਨੀਆਂ ਨੇ ਬਣਾਏ ਸਨ। ਉਹਨਾਂ ਦਾ ਖਰੜਾ ਦੁਨੀਆ ਦੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਆਧਾਰ ਤੇ ਲਿਆ ਗਿਆ ਸੀ, ਜਿਨ੍ਹਾਂ ਨੇ ਆਈਡੀਆ ਆਫ ਯੂਨੀਵਰਸਿਟੀ ਦਿੱਤਾ ਸੀ ਕਿ ਇਹ ਅਜਿਹੇ ਸਥਾਨ ਹੋਣੇ ਚਾਹੀਦੇ ਨੇ ਜਿੱਥੇ ਬਹੁਪੱਖੀ, ਬਹੁਪਰਤੀ ਗਿਆਨ ਦਾ ਵਿਕਾਸ ਸੰਚਾਰ ਹੋ ਸਕੇ। ਪਰ ਹਕੀਕਤ ਪੂਰੀ ਤਰ੍ਹਾਂ ਹੋਰ ਕਿਸਮ ਦੀ ਬਣ ਗਈ ਹੈ ਕਿ ਹਾਲਾਂਕਿ ਕੌਮੀ ਸਿੱਖਿਆ ਨੀਤੀ ਵੀਹ ਸੌ ਵੀਹ ਦੇ ਚੇਅਰਮੈਨ ਕਸਤੂਰੀ ਰੰਜਨ ਨੇ ਸਪਸ਼ਟ ਕਿਹਾ ਸੀ ਕਿ ਹੁਣ ਸਿੱਖਿਆ ਨੀਤੀ ਵਿੱਚ ਪਹਿਲਾਂ ਵਾਲਾ ਕੁਝ ਵੀ ਨਹੀਂ ਹੋਵੇਗਾ, ਬਲਕਿ ਇੱਕ ਕ੍ਰਾਂਤੀਕਾਰੀ ਤਬਦੀਲੀ ਹੋਵੇਗੀ। ਇਹ ਜੋ ਡਰਾਫਟ ਵੀਹ ਸੌ ਪੱਚੀ ਆਇਆ ਹੈ, ਹਕੀਕਤ ਵਿੱਚ ਅਜਿਹੀ ਕ੍ਰਾਂਤੀ ਹੈ ਜੋ ਵੱਖ-ਵੱਖ ਸੱਭਿਆਚਾਰਾਂ, ਭਾਸ਼ਾਵਾਂ, ਗਿਆਨ ਦੀਆਂ ਵਿਧਾਵਾਂ ਨੂੰ ਤਹਿਸ ਨਹਿਸ ਕਰਕੇ ਕੇਂਦਰੀ ਸਤ੍ਹਾ ਦੇ ਅਨੁਸਾਰ ਢਾਲ ਦਿੱਤਾ ਜਾਵੇਗਾ। ਹਕੀਕਤ ਵਿੱਚ ਵਾਈਸ ਚਾਂਸਲਰ ਦੀ ਨਿਯੁਕਤੀ ਅਜੋਕੇ ਬਣੇ ਬਣਾਏ ਵੱਖ-ਵੱਖ ਰਾਜਾਂ ਦੇ ਯੂਨੀਵਰਸਿਟੀ ਕੈਂਪਸ ਵਿੱਚ ਕੇਂਦਰੀ ਸਰਕਾਰ ਦੀ ਸਿੱਧੀ ਦਖਲਅੰਦਾਜ਼ੀ ਵਾਇਆ ਗਵਰਨਰ ਹੈ।
ਹਾਲਾਂਕਿ ਅਜਿਹੇ ਕਮਿਸ਼ਨਰਾਂ ਤੇ ਅਜਿਹੇ ਕਮਿਸ਼ਨਾਂ ਨੇ ਗਵਰਨਰ ਨੂੰ ਸਿਰਫ ਵਾਈਸ ਚਾਂਸਲਰ ਦਾ ਅਹੁਦਾ ਹੀ ਦੇ ਕੇ ਇੱਜ਼ਤ ਮਾਣ ਦੇ ਤੌਰ ਤੇ ਚਾਂਸਲਰ ਕਿਹਾ ਜਾਂਦਾ ਸੀ। ਰਾਜ ਸਰਕਾਰ ਦੀ ਪ੍ਰਮੁੱਖਤਾ ਰਾਜ ਦੀਆਂ ਯੂਨੀਵਰਸਿਟੀਆਂ ਦੇ ਕਾਇਦੇ ਕਾਨੂੰਨ ਤੇ ਚੱਲਣ ਢੰਗ ਵਿੱਚ ਹੁੰਦੀ ਸੀ, ਜਿਹੜੀ ਹੁਣ ਪੂਰੀ ਤਰ੍ਹਾਂ ਖਤਮ ਕਰ ਦਿੱਤੀ ਗਈ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਿਸ ਕਿਸਮ ਨਾਲ ਵੱਖ-ਵੱਖ ਰਾਜਾਂ ਵਿੱਚ ਯੂਨੀਵਰਸਿਟੀਆਂ, ਜੋ ਪਹਿਲਾਂ ਹੀ ਸੰਕਟਗ੍ਰਸਤ ਹਨ, ਉਹ ਤਬਾਹੀ ਦੇ ਕੰਢੇ ਤੇ ਪਹੁੰਚ ਜਾਣਗੀਆਂ, ਜੇ ਕੋਈ ਆਮ ਵਰਗ ਜਾਂ ਗਰੀਬ ਸਮਾਜ ਦੀ ਪਰਤ ਵਿੱਚੋਂ ਉਚੇਰੀ ਸਿੱਖਿਆ ਦਾਖਲ ਹੋ ਜਾਂਦਾ ਹੈ। ਨਵੇਂ ਆਉਣ ਵਾਲੇ ਸੀ ਈ ਓ ਕਿਸਮ ਦੇ ਵਾਈਸ ਚਾਂਸਲਰ, ਜਿਨ੍ਹਾਂ ਦੀ ਨਿਯੁਕਤੀ ਫੰਡ ਇਕੱਠੇ ਕਰਨ ਤੇ ਵੱਖ-ਵੱਖ ਇੰਡਸਟਰੀ ਨਾਲ ਭਾਈਵਾਲੀ ਹੋ ਕੇ ਚੱਲਣ ਤੱਕ ਸੀਮਤ ਹੋਣਗੇ। ਹਕੀਕਤ ਵਿੱਚ ਇਹ ਯੂਨੀਵਰਸਿਟੀਆਂ ਲਈ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਅਨੁਸਾਰ ਆਪਣੀ ਬਜਟ ਪਲਾਨਿੰਗ ਬਣਾਇਆ ਕਰਨਗੀਆਂ। ਉਸ ਦਾ ਪੈਮਾਨਾ ਉਹਨਾਂ ਦੀ ਰੈਂਕਿੰਗ ਅਨੁਸਾਰ ਹੋਵੇਗਾ ਤੇ ਫੰਡਿੰਗ ਦਾ ਹਿਸਾਬ ਕਿਤਾਬ ਵੀ ਇਸ ਅਨੁਸਾਰ ਹੋਵੇਗਾ। ਨਵੇਂ ਪੇ ਕਮਿਸ਼ਨ ਦਾ ਚੈਪਟਰ ਤਾਂ ਬੰਦ ਹੀ ਕਰ ਦਿੱਤਾ ਗਿਆ ਹੈ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।